ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਮੈਂ ਬਹੁਤ ਵਧੀਆ ਦੋ ਲਾਈਨਾਂ ਪੜ੍ਹੀਆਂ ਕਿਤੇ ਲਿਖੀਆਂ ਹੋਈਆਂ, ਮੈਂ ਕਿਹਾ ਚਲੋ ਆਪਾਂ ਗੱਲਬਾਤ ਕਰ ਲੈਂਦੇ ਆ। ਲਿਖਿਆ ਹੋਇਆ ਕਹਿੰਦੇ ਵੀ ਥੋੜ੍ਹੀ ਜਿਹੀ ਜੇਬ ਕੀ ਫਟੀ, ਥੋੜ੍ਹੀ ਜਿਹੀ ਜੇਬ ਕੀ ਫਟੀ, ਕਹਿੰਦੇ ਸਿੱਕਿਆਂ ਤੋਂ ਪਹਿਲਾਂ ਰਿਸ਼ਤੇ ਡਿੱਗ ਪਏ। ਦੇਖੋ ਜੀ, ਇਹ ਇੱਕ ਉਦਾਹਰਨ ਹੈ ਬਈ ਜਿੱਦਾਂ ਫਟੀ ਹੋਈ ਜੇਬ ਚੋਂ ਸਿੱਕੇ ਡਿੱਗ ਜਾਂਦੇ ਨੇ ਨਾ, ਬਈ ਸਿੱਕਿਆਂ ਨਾਲੋਂ ਵੀ ਵੱਧ ਸਾਡੇ ਰਿਸ਼ਤੇ ਗਿਰ ਗਏ, ਖਿੰਡ ਗਏ, ਸਾਤੋਂ ਪਿੱਛੇ ਹਟ ਗਏ। ਬਿਲਕੁਲ ਸੱਚਾਈ ਹੈ ਜੀ, ਆਪਾਂ ਦੁਨੀਆਂਦਾਰੀ 'ਚ ਸਾਰੇ ਭੈਣ ਭਾਈ ਰਹਿੰਦੇ ਹਾਂ, ਇਹ 'ਚ ਕੋਈ ਝੂਠ ਨਹੀਂ ਹੈਗਾ। ਅਸੀਂ ਜਦੋਂ ਬਹੁਤ ਸੌਖੇ ਟਾਈਮ 'ਚ ਹੁੰਦੇ ਹਾਂ, ਦੇਖੋ ਬਹੁਤ ਦੁਨੀਆਂਦਾਰੀ ਹੈ ਇਹੀ ਜੀ ਜਿਹਨੇ ਔਖੇ ਸੌਖੇ ਸਮੇਂ ਦੇਖੇ ਹੋਏ ਨੇ। ਕਈਆਂ ਨੂੰ ਸੌਖੀਆਂ ਕੱਟ ਕੇ ਔਖੀਆਂ ਮਿਲ ਜਾਂਦੀਆਂ ਨੇ, ਕਈਆਂ ਨੂੰ ਔਖੀਆਂ ਕੱਟ ਕੇ ਸੌਖੀਆਂ ਮਿਲਦੀਆਂ ਨੇ। ਫਿਰ ਉਹਨਾਂ ਦਿਨਾਂ ਦੇ ਵਿੱਚ, ਔਖੇ ਸੌਖੇ ਦਿਨਾਂ ਦੇ ਵਿੱਚ ਫਿਰ ਸਾਨੂੰ ਪਰਖ ਹੁੰਦੀ ਹੈ ਵੀ ਸੌਖੇ ਟਾਈਮ 'ਚ ਜਿਹੜੇ ਉਹ ਵਧੀਆ ਸੁਭਾਅ ਨਾਲ ਰਹਿਣ ਤੇ ਹੁਣ ਔਖੇ ਸਮੇਂ 'ਚ ਉਹੀ ਇਨਸਾਨ, ਉਹੀ ਰਿਸ਼ਤੇ ਕਿਹੜੇ ਸੁਭਾਅ ਨਾਲ ਰਹਿੰਦੇ ਨੇ। ਪਤਾ ਕੀ ਆ, ਛਾਣਾ ਲੱਗ ਜਾਂਦਾ ਜੀ, ਛਾਣਾ ਲੱਗ ਜਾਂਦਾ ਰਿਸ਼ਤਿਆਂ ਨੂੰ। ਜਦੋਂ ਆਪਾਂ ਕੋਈ ਛਾਣਾ ਲਾਉਂਦੇ ਆ ਨਾ ਕਿਸੇ ਛਾਲਣੇ 'ਚ, ਕੋਈ ਕਿਸੇ ਚੀਜ਼ ਨੂੰ ਛਾਣਦੇ ਆ, ਜਿਹੜੇ ਤਾਂ ਨਿੱਗਰ ਨਿੱਗਰ ਹੁੰਦਾ ਉਹ ਤਾਂ ਛਾਨਣੇ ਦੇ ਵਿੱਚ ਰਹਿ ਜਾਂਦੇ ਨੇ, ਉਹ ਜਿਹੜੇ ਹਲਕੇ ਹੁੰਦੇ ਨੇ ਮੋਰੀ 'ਚ ਨੂੰ ਲੰਘ ਜਾਂਦੇ ਨੇ, ਉਹ ਥੱਲੇ ਡਿੱਗ ਜਾਂਦੇ ਨੇ। ਉਹ ਹਾਲ ਇਹਨਾਂ ਲੋਕਾਂ ਦਾ ਜਿਹੜੇ ਖਿੰਡ ਜਾਂਦੇ ਨੇ ਅਗਲੇ ਦਾ ਸਮਾਂ ਦੇਖ ਕੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਵਿੱਚ ਜਦੋਂ ਤੁਹਾਡੇ ਤੇ ਸਮਾਂ ਵਧੀਆ ਚੱਲਦਾ ਹੈ, ਨਫੱਲਕ ਸਮਾਂ ਚੱਲਦਾ ਹੈ, ਉਦੋਂ ਇਹਨਾਂ ਲੋਕਾਂ ਦਾ ਚਿਹਰਾ ਹੋਰ ਹੁੰਦਾ, ਗੱਲਬਾਤ ਹੋਰ ਹੁੰਦੀ ਆ। ਜਦੋਂ ਤੁਹਾਡੇ ਤੇ ਔਖਾ ਸਮਾਂ ਆ ਜਾਂਦਾ, ਉਦੋਂ ਇਹਨਾਂ ਲੋਕਾਂ ਦਾ ਚਿਹਰਾ ਤੇ ਗੱਲਬਾਤ ਹੋਰ ਹੁੰਦੀ ਆ। ਜਦੋਂ ਤਾਂ ਤੁਹਾਡੇ ਤੇ ਔਖਾ ਸਮਾਂ ਹੈ, ਜਦੋਂ ਤੁਹਾਡੇ ਤੇ ਔਖਾ ਸਮਾਂ ਹੈ, ਤੁਸੀਂ ਕਿੰਨੀਆਂ ਬਿਪਤਾ ਚੋਂ, ਕਿੰਨੀਆਂ ਬਿਪਤਾ 'ਚ, ਹੁਣ ਤਾਂ ਫੋਨ ਨੇ, ਹੁਣ ਤਾਂ ਆਉਣ ਦੀ ਵੀ ਲੋੜ ਨਹੀਂ, ਤੁਸੀਂ ਕਿੰਨੀਆਂ ਬਿਪਤਾ ਚੋਂ, ਅਗਲੇ ਨੂੰ ਵੀ ਪਤਾ ਹੈ ਵੀ ਹੱਥ ਤੰਗ ਹੈ, ਬਿਪਤਾ 'ਚ ਵੀ ਹੈ ਮੇਰਾ ਭੈਣ ਭਾਈ, ਪਰ ਤੁਹਾਨੂੰ ਫੋਨ ਵੀ ਕਰਨਗੇ ਓਪਰੇ ਜਿਹੇ ਰੁਕ ਨਾਲ, ਜੇ ਕਿਤੇ ਕਰਨਗੇ ਤਾਂ ਫੋਨ ਕਰਨਗੇ ਓਪਰੇ ਜਿਹੇ ਰੁਕ ਨਾਲ, ਰੋਂਦੀ ਜਿਹੀ ਰੂਹ ਨਾਲ, ਆਪਣੀਆਂ ਪ੍ਰੋਬਲਮਾਂ ਦੱਸ ਕੇ ਵੀ ਕਿਤੇ ਇਹ ਸਾਡੇ ਤੇ ਭਾਰੀ ਨਾ ਹੋ ਜਾਵੇ, ਕਿਤੇ ਕੋਈ ਡਿਮਾਂਡ ਨਾ ਪਾ ਦੇਵੇ, ਕਿਤੇ ਕੋਈ ਸਾਨੂੰ ਉਹ ਕਹਿੰਦੇ ਹੁੰਦੇ ਨੇ ਸਾਡੇ ਕੋਲ ਹੱਥ ਨਾ ਅੱਡ ਲਵੇ।
ਪਹਿਲਾਂ ਹੀ ਆਪਣੀਆਂ ਗੱਲਾਂ ਦੱਸ ਦੇਣੀਆਂ ਨੇ, ਹਾਂ ਬਹੁਤ ਤੰਗ ਹੈ ਭਾਈ, ਮਸੋਂ ਗੁਜ਼ਾਰਾ ਹੁੰਦਾ ਹੈ, ਜੇ ਹੈ ਉਹ ਹੈ। ਇਨਸਾਨ ਦਾ ਇੱਕ ਚਿਹਰਾ ਇਹ ਹੈ। ਜਦ ਤੁਹਾਡੇ ਦਿਨ ਚੰਗੇ ਨੇ, ਤੁਸੀਂ ਵਧੇ ਫੁੱਲੇ ਹੋਏ ਹੋ, ਵਧੀਆ ਰੋਟੀ ਖਾਂਦੇ ਹੋ, ਫੇਰ ਪਤਾ ਕੀ ਕਹਿਣਗੇ? ਜੇ ਤੁਹਾਡੇ ਤੇ ਬਿਪਤਾ ਹੈ, ਫੇਰ ਪਤਾ ਕੀ ਕਹਿਣਾ ਇਹਨਾਂ ਧਨਾੜਾਂ ਨੇ? ਬਾਈ ਦੱਸੀਂ ਕਿਸੇ ਚੀਜ਼ ਦੀ ਲੋੜ ਹੋਈ ਤੇਰੇ ਨਾਲ ਖੜ੍ਹੇ ਹਾਂ, ਦੱਸੀਂ ਭੈਣ ਮੇਰੀਏ ਕਿਸੇ ਚੀਜ਼ ਦੀ ਲੋੜ ਹੋਈ, ਦੱਸੀਂ ਵੀਰੇ ਔਖੀ ਨਾ ਕੱਟੀਂ, ਪੈਸੇ ਦੀ ਲੋੜ ਹੈ ਉਹ ਵੀ ਦੱਸ ਦੀਂ, ਹੋਰ ਕੋਈ ਲੋੜ ਹੈ ਉਹ ਵੀ ਦੱਸ ਦੀਂ, ਤੇਰੇ ਨਾਲ ਖੜ੍ਹੇ ਹਾਂ। ਪਤਾ ਹੁੰਦਾ ਅਗਲੇ ਨੂੰ ਬਈ ਹੁਣ ਇਹਦੇ ਕੋਲ ਚਾਰ ਟਕੇ ਹੈਗੇ ਆ, ਇਹਨੇ ਸਾਤੋਂ ਮੰਗਣੇ ਨਹੀਂ, ਫੇਰ ਤੁਸੀਂ ਨਾਲ ਖੜ੍ਹੇ ਹੋ। ਜਦ ਉਹੀ ਵੀਰ ਉਹੀ ਭੈਣ ਔਖੀਆਂ 'ਚ ਹੈ, ਜਦ ਤੁਸੀਂ ਪੁੱਛਦੇ ਵੀ ਨਹੀਂ ਆ ਕੇ ਵੀ ਮਰ ਗਿਆ ਕਿ ਹੈਗਾ। ਇਹ ਲੋਕ ਨੇ, ਇਹਨਾਂ ਨੂੰ ਕਹਿੰਦੇ ਨੇ, ਫਿਰ ਮੇਰੇ ਤੇ ਗੁੱਸਾ ਆ ਜਾਂਦਾ, ਇਹ ਨੇ ਦੋਗਲੇ ਲੋਕ ਔਰ ਦੱਲੇ ਲੋਕ। ਅਸੀਂ ਭੋਲੇ ਇਨਸਾਨ ਆ ਜਿਹੜੇ, ਅਸੀਂ ਭੁੱਲ ਜਾਂਦੇ ਹਾਂ ਗੱਲਾਂ ਵੀ ਸਾਡੇ ਨਾਲ ਉਹ ਸਮੇਂ 'ਚ ਇਹਨਾਂ ਨੇ ਕਿਹੜਾ ਵਰਤਾਅ ਕੀਤਾ ਤੀ, ਸਾਨੂੰ ਪੁੱਛਿਆ ਤੱਕ ਨਹੀਂ ਵੀ ਕਾਸੇ ਦੀ ਲੋੜ ਹੋਵੇ, ਕਿਸੇ ਪੈਸੇ ਦੀ ਲੋੜ ਹੋਵੇ, ਉਹਨਾਂ ਸਮਿਆਂ 'ਚ ਪੁੱਛਿਆ ਤੱਕ ਨਹੀਂ। ਅੱਜ ਸਾਡੇ ਕੋਲ ਚਾਰ ਟਕੇ ਨੇ, ਅੱਜ ਸਭ ਸਾਡੇ ਨਾਲ ਖੜ੍ਹਨ ਨੂੰ ਤਿਆਰ ਨੇ, ਸਭ ਸਭ ਨਾਲ ਖੜ੍ਹਨ ਨੂੰ ਤਿਆਰ ਨੇ। ਭਲਾ ਉਹਨਾਂ ਲੋਕਾਂ ਦਾ ਕਰਿਆ ਕਰੋ ਜਿਹੜੇ ਤੁਹਾਡੇ ਨਾਲ ਮਾੜੇ ਸਮੇਂ 'ਚ ਖੜ੍ਹੇ ਤੇ, ਉਹ ਅਸਲੀ ਤੁਹਾਨੂੰ ਪਿਆਰ ਕਰਦੇ ਨੇ। ਜਿਹੜੇ ਇਹ ਤੁਹਾਨੂੰ ਮਾੜੇ ਸਮੇਂ 'ਚ ਅੱਖ ਛਪਾਉਣ ਨੂੰ ਨਹੀਂ ਨਾ ਦਿਖੇ, ਹੁਣ ਚੰਗੇ ਸਮੇਂ 'ਚ ਤੁਹਾਨੂੰ ਆਪ ਪੁੱਛਦੇ ਨੇ, ਦੱਸ ਵੀਰੇ ਜੇ ਪੈਸੇ ਦੀ ਲੋੜ ਹੈ, ਔਖਾ ਨਾ ਰਹੀਂ। ਪਤਾ ਇਹਨਾਂ ਨੂੰ ਵੀ ਤੁਹਾਡੇ ਕੋਲ ਹੈਗੇ ਨੇ ਚਾਰ ਟਕੇ, ਤੁਹਾਨੂੰ ਲੋੜ ਨਹੀਂ, ਤੁਸੀਂ ਲੈਣੇ ਨਹੀਂ ਪੈਸੇ, ਤਾਂ ਸੱਚੇ ਝੂਠੇ ਜੇ ਹੁੰਦੇ ਨੇ। ਇਹੋ ਜਿਹਿਆਂ ਨੂੰ ਠਾਹ ਮੂੰਹ ਤੇ ਜਵਾਬ ਦਿਆ ਕਰੋ, ਫੇਰ ਲੋਟ ਆਉਂਦੀ ਹੈ ਦੁਨੀਆ। ਵੇ ਭਾਈ ਕੋਈ ਨਹੀਂ, ਹੁਣ ਤਾਂ ਮਹਾਰਾਜ ਦਾ ਬਹੁਤ ਕੁਛ ਦਿੱਤਾ ਹੋਇਆ ਹੈ, ਪੂਰੀ ਫੁੱਲ ਕਿਰਪਾ ਮਾਲਕ ਦੀ। ਜਿਸ ਟਾਈਮ ਇਹੋ ਜਿਹਾ ਹੀ ਸਮਾਂ ਮੇਰੇ ਕੋਲ ਮਾੜੇ ਸਮੇਂ 'ਚ ਆਇਆ ਸੀਗਾ, ਜਦ ਮੈਂ ਮਾੜੇ ਸਮੇਂ 'ਚ ਤਾਂ ਤੰਗੀਆਂ 'ਚ ਤਾਂ, ਜਦ ਤਾਂ ਤੁਸੀਂ ਆ ਕੇ ਕਿਸੇ ਨੇ ਪੁੱਛਿਆ ਨਹੀਂ ਵੀ ਤੂੰ ਮਰ ਗਿਆ ਕਿ ਹੈਗਾ। ਇਹ ਨੇ ਲੋਕ ਜਿਹੜੇ ਫਟੀ ਜੇਬ 'ਚੋਂ ਗਿਰ ਜਾਂਦੇ ਨੇ ਸਿੱਕਿਆਂ ਦੀ ਤਰ੍ਹਾਂ। ਲੋਕਾਂ ਦੇ ਇੰਨੇ ਕੁ ਮੈਂ ਕਹਿੰਦੀ ਆ ਵੀ ਮੋਮੋ ਠਗਣੇ ਚਿਹਰੇ ਨੇ, ਇੰਨੇ ਕੁ ਮੋਮੋ ਠਗਣੇ ਚਿਹਰੇ ਨੇ, ਗਿਰਗਟ ਵੀ ਰੰਗ ਇੰਨੀ ਛੇਤੀ ਨਹੀਂ ਬਦਲਦੀ ਜਿੰਨੀ ਛੇਤੀ ਇਹ ਲੋਕ ਰੰਗ ਬਦਲ ਜਾਂਦੇ ਨੇ। ਪਰ ਜਿਹੜੇ ਤਾਂ ਹੁੰਦੇ ਨੇ ਭਲੇ ਮਾਨਸ, ਬਹੁਤੇ ਭਲੇ ਮਾਨਸ, ਸਦਾਈ ਭਲੇ ਮਾਨਸ ਹੁੰਦੇ ਨੇ ਜਿਹੜੇ ਦਿਮਾਗੋਂ ਇਮੋਸ਼ਨਲ, ਉਹ ਜਦੇ ਇਹੋ ਜਿਹੇ ਬੰਦਿਆਂ ਦੇ ਭਲੇਵੇਂ ਥੱਲੇ ਆ ਜਾਂਦੇ ਨੇ। ਜਿਨ੍ਹਾਂ ਨੇ ਮਾੜੇ ਸਮੇਂ 'ਚੋਂ ਕੁਛ ਸਿੱਖਿਆ ਹੁੰਦਾ, ਉਹ ਫਿਰ ਨਾਲੇ ਦੱਸਦੇ ਆ ਇਹਨਾਂ ਦੀ ਔਕਾਤ, ਅਗਲੇ ਦੇ ਠਾਹ ਮੂੰਹ ਤੇ ਜਵਾਬ ਦਿੰਦੇ ਨੇ।
ਗਾਹਾਂ ਨੂੰ ਅਗਲਾ ਰਹੇ ਨਾ ਸਾਡੇ ਮੂਹਰੇ ਬੋਲਣ ਜੋਗਾ, ਠੀਕ ਹੈ ਨਾ? ਅਗਲਾ ਲਾਵੇ ਜਿਹਨੇ ਸਮੇਂ 'ਚੋਂ ਕੁਛ ਸਿੱਖਿਆ ਹੁੰਦਾ, ਨਾ ਲਾਵੇ ਇਹੋ ਜਿਹੇ ਲੋਕਾਂ ਨੂੰ ਮੂੰਹ। ਇਹ ਮਾੜੇ ਸਮੇਂ 'ਚ ਭੱਜੇ ਹੋਏ ਚੰਗੇ ਸਮੇਂ 'ਚ ਪਰਤਣੇ ਵਾਲੇ ਲੋਕ ਹੁੰਦੇ ਨੇ। ਇਹ ਚੰਗੇ ਸਮੇਂ 'ਚ ਪਰਤਦੇ ਨੇ। ਫਿਰ ਇਹ ਹੁਣ ਪਤਾ ਹੁੰਦਾ ਇਹਨਾਂ ਨੂੰ ਵੀ ਹੁਣ ਰੋਟੀ ਖਾਣ ਲੱਗ ਗਿਆ, ਹੁਣ ਇਹਨੇ ਸਾਤੋਂ ਕੁਛ ਮੰਗਣਾ ਨਹੀਂ। ਫੇਰ ਆਉਂਦੇ ਨੇ, ਠਾਹ ਗੱਡੀ ਗੇਟ ਮੂਹਰੇ, ਠਾਹ ਗੱਡੀ ਗੇਟ ਮੂਹਰੇ। ਨਹੀਂ, ਇਹ ਅੱਖ ਛਪਾਉਣ ਨੂੰ ਨਹੀਂ ਦਿਖਦੇ। ਇਹ ਉਹ ਲੋਕ ਨੇ, ਇਹ ਲੋਕ ਇਹੋ ਜਿਹੇ ਹੁੰਦੇ ਨੇ, ਇਹ ਕਿਸੇ ਨੂੰ ਦਿਲ ਤੋਂ ਪਿਆਰ ਨਹੀਂ ਕਰਦੇ ਹੁੰਦੇ, ਇਹ ਚਮਕਾਰਿਆਂ ਦੇ ਭੁੱਖੇ ਹੁੰਦੇ ਨੇ। ਤੁਹਾਨੂੰ ਇਹ ਮਾੜੇ ਸਮੇਂ 'ਚ ਕਿਤੇ ਮਿਲ ਜਾਣ ਨਾ, ਤੁਸੀਂ ਸ਼ਹਿਰ 'ਚ ਗਏ ਹੋਏ ਹੋ, ਕਿਤੇ ਹੋਰ ਗਏ ਹੋਏ ਹੋ, ਇਹ ਤੁਹਾਨੂੰ ਦੇਖ ਕੇ ਪਾਸਾ ਵੱਟ ਲੈਂਦੇ ਨੇ, ਕਿਉਂਕਿ ਇਹ ਖੱਬੀ ਖਾਨ ਹੁੰਦੇ ਨੇ ਵਿਚਾਰੇ ਉਸ ਟਾਈਮ। ਤੁਸੀਂ ਥੋੜ੍ਹੇ ਜਿਹੇ ਸਮੇਂ ਦੇ ਦਬਾਏ ਹੋਏ ਹੁੰਦੇ ਹੋ। ਜਦ ਫਿਰ ਤੁਹਾਡੇ ਤੇ ਚੰਗਾ ਸਮਾਂ ਆ ਗਿਆ, ਫਿਰ ਪਾਸਾ ਵੱਟਣਾ ਤਾਂ ਇੱਕ ਪਾਸੇ, ਠਾਹ ਗੱਡੀ ਗੇਟ ਮੂਹਰੇ, ਠਾਹ ਗੱਡੀ ਗੇਟ ਮੂਹਰੇ। ਇਹ ਉਹ ਲੋਕ ਨੇ। ਇਹੋ ਜਿਹੇ ਲੋਕਾਂ ਨੂੰ ਮੈਂ ਕਹਿੰਦੀ ਹਾਂ ਵੀ ਦਿਮਾਗ ਖਰਾਬ ਹੈ ਉਹਨਾਂ ਲੋਕਾਂ ਦਾ ਜਿਹੜਾ ਇਹੋ ਜਿਹੇ ਲੋਕਾਂ ਨੂੰ ਦੁਬਾਰਾ ਮੂੰਹ ਲਾਉਂਦੇ ਨੇ। ਕੀ ਚੱਟਣੇ ਆ ਇਹੋ ਜਿਹੇ ਰਿਸ਼ਤੇ ਅਸੀਂ, ਕੀ ਅਚਾਰ ਪਾਉਣਾ ਅਸੀਂ ਇਹੋ ਜਿਹੇ ਰਿਸ਼ਤਿਆਂ ਦਾ, ਜਿਨ੍ਹਾਂ ਰਿਸ਼ਤਿਆਂ ਦਾ ਸਾਨੂੰ ਫੁੱਟੀ ਕੌੜੀ ਦਾ ਵੀ ਭਾਅ ਨਾ ਹੋਵੇ, ਫੁੱਟੀ ਕੌੜੀ ਦਾ। ਇਹੋ ਜਿਹੇ ਰਿਸ਼ਤਿਆਂ ਦੀ ਕੀ ਧੌਂਸ ਸਹਿਣੀ ਹੈ, ਇਹੋ ਜਿਹੇ ਰਿਸ਼ਤਿਆਂ ਤੇ ਕੀ ਮਾਣ ਕਰਨਾ ਹੈ। ਮੈਂ ਕਹਿੰਦੀ ਹਾਂ ਥੁੱਕੋ ਨਾ ਇਹੋ ਜਿਹੇ ਰਿਸ਼ਤਿਆਂ ਤੇ, ਉਹ ਵੀ ਕੀਮਤੀ ਹੈ। ਸਾਨੂੰ ਕਿਸੇ ਦਾ ਕੋਈ ਭਾਅ ਨਹੀਂ, ਡੱਕੇ ਦਾ ਵੀ ਭਾਅ ਨਹੀਂ, ਫੁੱਟੀ ਕੌੜੀ ਦਾ ਵੀ ਭਾਅ ਨਹੀਂ। ਜਿਹੜਾ ਇਨਸਾਨ ਭੈਣ ਭਾਈ ਦੇ ਚੰਗੇ ਮਾੜੇ ਸਮੇਂ 'ਚ ਬੱਤ ਨਾ ਨਾ ਪੁੱਛੇ, ਉਹਨੂੰ ਜੁੱਤੀ ਦੀ ਨੋਕ ਤੇ ਰੱਖੋ ਇਹੋ ਜਿਹੇ ਰਿਸ਼ਤਿਆਂ ਨੂੰ, ਕਿਉਂਕਿ ਉਹਨਾਂ ਰਿਸ਼ਤਿਆਂ ਨਾਲੋਂ ਸਾਨੂੰ ਲੋਕ ਚੰਗੇ, ਲੋਕ ਚੰਗੇ। ਅਸੀਂ ਪਤਾ ਨਹੀਂ ਕਿਉਂ ਜਿਹੜੇ ਇਨਸਾਨ ਮਨ ਦੇ ਸਾਫ਼ ਹੁੰਦੇ ਆ ਨਾ, ਬਹੁਤ ਇਮੋਸ਼ਨਲ ਹੁੰਦੇ ਆ, ਜਜ਼ਬਾਤੀ ਹੁੰਦੇ ਆ, ਉਹ ਉਹਨਾਂ ਸਮਿਆਂ 'ਚ ਵੀ ਦੱਬ ਘੁੱਟ ਕੇ ਸਮਾਂ ਕੱਢ ਲੈਂਦੇ ਨੇ। ਔਰ ਜਦ ਇਹੋ ਜਿਹੇ ਚੰਗੇ ਸਮੇਂ 'ਚ ਫੇਰ ਸਾਡੇ ਕੋਲ ਮੱਖੀਆਂ ਵਾਂਗੂ ਆਉਂਦੇ ਨੇ, ਅਸੀਂ ਫੇਰ ਉਹਨਾਂ ਨੂੰ ਕਬੂਲ ਲੈਂਦੇ ਹਾਂ। ਚੰਗਾ ਇਨਸਾਨ ਚਾਹ ਕੇ ਵੀ ਨਹੀਂ ਬਦਲ ਸਕਦਾ, ਪਰ ਇਹ ਲੋਕ ਜਿਹੜੇ ਪੈਸੇ ਦੇ ਪੁੱਤ ਨੇ, ਸਿਰਫ ਪੈਸੇ ਦੇ ਪੁੱਤ ਨੇ, ਇਹ ਪੈਰ ਪੈਰ ਤੇ ਬਦਲਦੇ ਨੇ, ਪੈਰ ਪੈਰ ਤੇ ਚਿਹਰਾ ਬਦਲਦਾ ਇਹਨਾਂ ਦਾ, ਪੈਰ ਪੈਰ ਤੇ ਬੋਲੀ ਬਦਲਦੀ ਹੈ ਇਹਨਾਂ ਦੀ, ਪੈਰ ਪੈਰ ਤੇ ਰੂਪ ਬਦਲਦਾ ਇਹਨਾਂ ਦਾ। ਇਹ ਨੇ ਅਸਲੀ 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 ਗਿਰਗਟਾਂ ਨੇ ਇਹ। ਐਡੇ ਸ਼ੈਤਾਨ ਨਾ ਬਣਿਆ ਕਰੋ, ਐਡੇ ਸ਼ੈਤਾਨ ਨਾ ਬਣਿਆ ਕਰੋ। ਸਭ ਨੂੰ ਸਭ ਦਾ ਪਤਾ ਹੁੰਦਾ ਕਿਹੜਾ ਕਿੰਨੇ ਕੁ ਪਾਣੀਆਂ 'ਚ ਹੈ। ਪਰ ਪਰਮਾਤਮਾ ਪਰਮਾਤਮਾ ਵੀ ਅੰਤ ਬਾਰੇ ਭਗਤਾਂ ਦੇ ਹੀ ਅੰਤ ਬਾਰੇ ਲੈਂਦਾ ਪਰਮਾਤਮਾ। ਉਹ ਕਹਿੰਦੀਆਂ ਨਹੀਂ ਹੁੰਦੀਆਂ ਸਿਆਣੀਆਂ ਬੀਬੀਆਂ, ਭਗਤਾਂ ਨੂੰ ਭੀੜੀਆਂ।
ਇਹੋ ਜਿਹੇ ਲੋਕਾਂ ਨੂੰ ਤਾਂ ਰੱਬ ਪਰਖ ਕੇ ਵੀ ਨਹੀਂ ਦੇਖਦਾ। ਵਾਹਿਗੁਰੂ ਨੂੰ ਸਾਰਾ ਪਤਾ ਹੁੰਦਾ ਹੈ ਸਭ ਬਾਰੇ, ਕਿਉਂਕਿ ਅਸੀਂ ਉਹਦੀ ਖੇਤੀ ਹਾਂ, ਉਹਨੂੰ ਪਤਾ ਹੈ ਵੀ ਜੇ ਇਹਨਾਂ ਨੂੰ ਪਰਖ ਲਿਆ ਨਾ, ਇਹ ਕੱਲਾ ਕੱਲਾ ਪੱਖੇ ਨੂੰ ਲਟਕਦਾ ਦਿਖੂਗਾ। ਰੱਬ ਪਰਖ ਵੀ ਉਹਦੀ ਉਹ ਕਰਦਾ ਜਿਹਦੇ 'ਚ ਦਮ ਹੁੰਦਾ, ਜਿਹਦੇ ਅੰਦਰ ਜਿਗਰਾ ਹੁੰਦਾ ਝੱਲਣ ਦਾ, ਉਹਦੀ ਪਰਖ ਕਰਦਾ ਵਾਹਿਗੁਰੂ, ਉਹਦੀ ਪਰਖ ਕਰਦਾ। ਠੀਕ ਹੈ, ਮੈਂ ਫੇਰ ਕਹਿੰਦੀ ਹਾਂ, ਆਪਣੇ ਘਰ 'ਚ ਰਲ ਕੇ ਰਿਹਾ ਕਰੋ, ਆਪਣੇ ਘਰ 'ਚ ਔਖ ਸੌਖ ਕੱਟ ਲਿਆ ਕਰੋ। ਇਹੋ ਜਿਹੇ ਲੋਕਾਂ ਤੋਂ ਜੇ ਕਿਸੇ ਅਸੀਂ ਵੇਲੇ ਕੁਵੇਲੇ ਲੈ ਕੇ ਸਾਰਾਂਗੇ ਵੀ ਨਾ, ਸਾਰੀ ਉਮਰ ਇਹਨਾਂ ਦੀ ਜੁੱਤੀ ਥੱਲੇ ਰਹਿਣਾ ਪੈਂਦਾ ਹੈ। ਆਪਣੇ ਘਰ ਨੂਣ ਨਾਲ ਖਾ ਲਿਆ ਕਰੋ, ਜਿਹੀ ਜੀ ਸਰਦੀ ਹੈ ਉਹੀ ਜੀ ਖਾ ਲਿਆ ਕਰੋ। ਢਿੱਡ 'ਚ ਪਈ ਕਿਸੇ ਨੇ ਨਹੀਂ ਦੇਖਣੀ ਵੀ ਮੀਟ ਨਾਲ ਖਾਧੀ ਹੈ ਕਿ ਨੂਣ ਨਾਲ ਖਾਧੀ ਹੈ। ਜੇ ਅਸੀਂ ਇਹੋ ਜਿਹੇ ਲੋਕਾਂ ਤੇ ਕਿਤੇ ਔਖ ਸੌਖ 'ਚ ਲੈ ਕੇ ਕੁਛ ਸਾਰਾਂਗੇ, ਸਾਰੀ ਉਮਰ ਸਾਨੂੰ ਚੇਤਾ ਕਰਾਉਂਦੇ ਰਹਿੰਦੇ ਨੇ ਵੀ ਤੇਰਾ ਕਿਸੇ ਟਾਈਮ ਸਾਰਿਆ ਤਾਂ। ਇਹ ਉਹ ਲੋਕ ਨੇ। ਸੋ ਇਹ ਗੱਲਾਂ ਇਹ ਵਾਕਿਆ ਹੀ ਭਾਨ ਦੀ ਤਰ੍ਹਾਂ ਜੇ ਜੇਬ ਫਟ ਜਵੇ ਨਾ, ਇਹ ਭਾਨ ਦੀ ਤਰ੍ਹਾਂ ਸਭ ਤੋਂ ਪਹਿਲਾਂ ਗਿਰਦੇ ਨੇ। ਬਹੁਤੇ ਲੋਕ ਦੇਖਣ ਨੂੰ ਇਹ ਹੁੰਦੇ ਨੇ ਬਈ ਬੜੇ ਧਨਾਢ ਨੇ, ਬੜੇ ਉਹ ਨੇ, ਇਹ ਅੰਦਰੋਂ ਵਿਚਾਰੇ ਖੋਖਲੇ ਹੀ ਹੁੰਦੇ ਨੇ। ਇਹਨਾਂ ਦਾ ਦਿਲ ਦੁਲ ਨਹੀਂ ਹੁੰਦਾ, ਇਹ ਨੋਟਾਂ ਦੇ ਆਸਰੇ ਹੀ ਚੱਲਦੇ ਹੁੰਦੇ ਨੇ। ਠੀਕ ਹੈ ਜੀ। ਸੋ ਇਹ ਗੱਲਾਂ ਆਪਣੇ ਦਮ 'ਤੇ, ਆਪਣੇ ਬਲਬੂਤੇ 'ਤੇ ਝੱਲਣ ਦਾ ਜਜ਼ਬਾ ਰੱਖਿਆ ਕਰੋ, ਆਪਣੇ ਅੰਦਰ ਇੰਨੀ ਕੁ ਸ਼ਕਤੀ ਰੱਖਿਆ ਕਰੋ ਵੀ ਅਸੀਂ ਔਖ ਸੌਖ ਆਪਣੇ ਘਰ 'ਚ ਝੇਲ ਸਕੀਏ। ਕੋਈ ਗੱਲ ਨਹੀਂ, ਮਾੜਾ ਸਮਾਂ ਵੀ ਆਉਂਦਾ, ਚੰਗਾ ਸਮਾਂ ਵੀ ਆਉਂਦਾ, ਰਾਤ ਵੀ ਹੁੰਦੀ ਹੈ, ਦਿਨ ਵੀ ਚੜ੍ਹਦਾ। ਠੀਕ ਹੈ, ਪਰਮਾਤਮਾ ਸਮਾਂ ਸਭ ਦਾ ਲਿਆਉਂਦਾ। ਇਹ ਨਾ ਕਦੇ ਵੀ ਡੋਲਣਾ ਨਹੀਂ ਹੈਗਾ, ਕਿਸੇ ਭੈਣ ਭਾਈ ਨੇ ਡੋਲਣਾ ਨਹੀਂ ਹੈਗਾ ਮਾੜੇ ਸਮੇਂ 'ਚ। ਉਤਰਾਅ ਚੜ੍ਹਾਅ ਜਿਹੜੇ ਜਿਉਂਦੇ ਇਨਸਾਨ ਨਾਲੇ ਆ, ਕਦੇ ਨਹੀਂ ਡੋਲਣਾ। ਉਹ ਵਾਹਿਗੁਰੂ ਹੈ ਨਾ ਜਿਹੜਾ, ਉਹਨੂੰ ਸਭ ਦੀ ਚਿੰਤਾ ਹੈ। ਉਹ ਸਾਡਾ ਹੱਕ ਕਦੇ ਨਹੀਂ ਰੱਖਦਾ। ਅੱਜ ਭਾਵੇਂ ਕੱਲ੍ਹ ਨੂੰ ਸਾਡਾ ਹੱਕ ਸਾਨੂੰ ਮਿਲ ਜਾਣਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।